ਹਾਂਜੀ ਪੰਜਾਬੀ ਵੀਰੋ, ਵੀਡੀਓ ਸੁਣਿਓ Daljit Dosanjh ਦੀ ਮੈਨੇਜਰ ਦੇ ਭਾਵੁਕ ਬੋਲ ਬੜੇ ਵਧੀਆ, ਆਪ ਵੀ ਭਾਵੁਕ ਹੋ ਗਈ। ਤੁਸੀਂ ਵੀ ਸੁਣਿਓ ਤੇ ਬਹੁਤ ਵਧੀਆ ਗੱਲਾਂ ਕੀਤੀ ਹੈ, ਸੁਣਿਓ, ਸ਼ੇਅਰ ਕਰਿਓ ਸਾਰੇ।
ਤੁਸੀਂ ਅ, ਇੱਕ ਅਨਾਉਂਸਮੈਂਟ ਹੈ ਕਿ ਦਸ ਪਿੰਡਾਂ ਨੂੰ ਅਡਾਪਟ ਕਰ ਰਹੇ ਹੋ ਔਰ ਬਾਕੀ ਕੰਮ ਵੀ ਨਾਲ ਨਾਲ ਚੱਲਦੇ ਜਾ ਰਹੇ ਤੁਹਾਡੇ।
ਭਾਜੀ, ਜਿੰਨਾ ਕੁ ਹੋਊਗਾ ਸਾਡੇ ਤੋਂ, ਆਪਾਂ ਇਕੱਠੇ ਕਰਨਾ ਹੈ ਸਾਰੇ ਨੇ।
ਹੂੰ।
ਤੇ ਜੇ ਕਿਸੇ ਪਿੰਡ ਦੇ ਵਿੱਚ ਲੋੜ ਆ ਅ, ਕਿਸੇ ਦਾ ਘਰ ਰੀਬਿਲਡ ਕਰਨਾ ਆ, ਜਿਵੇਂ ਹੁਣ ਇਹ ਇਹ ਵੀ ਰੀਬਿਲਡ ਕਰਨਾ, ਜਿੰਨਾ ਕਿ ਸਾਡੇ ਤੋਂ ਹੋਊਗਾ ਸਾਰੇ ਬ੍ਰਦਰਸ ਦੇ ਨਾਲ ਮਿਲ ਕੇ, ਇੰਟੈਂਸ਼ਨ ਇਹੀ ਹੈ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਪੰਜਾਬ ਦਿਲਜੀਤ ਨਾਲ ਹੈ ਤਾਂ ਫਿਰ ਦਿਲਜੀਤ ਵੀ ਪੰਜਾਬ ਨਾਲ ਹੈ।
ਬਸ ਇਹੀ, ਬਸ ਇਮੋਸ਼ਨ ਇਹੀ ਸੀ ਕਿ ਹਮੇਸ਼ਾ ਪੰਜਾਬ ਸ- ਦਿਲਜੀਤ ਨੂੰ ਸਪੋਰਟ ਕਰਦਾ ਹੈ ਤੇ ਦਿਲਜੀਤ ਪੰਜਾਬ ਦੇ ਨਾਲ ਹੈ।
ਤੁਸੀਂ ਇਮੋਸ਼ਨਲ ਹੋ ਜਾਂਦੇ ਹੋ ਇਹ ਗੱਲ ਕਰਦੇ। ਮੈਂ ਸਮਝ ਸਕਦਾ ਇਹ ਜਜ਼ਬਾਤ ਹੈ, ਇਹ ਇਹ ਇਮੋਸ਼ਨ ਹੈ ਇਹਨਾਂ ਦਾ। ਅਹ ਚੜ੍ਹਦੀ ਕਲਾ 'ਚ ਰਹਿਣਾ ਆਪਾਂ ਆਪਾਂ ਚੜ੍ਹਦੀ ਕਲਾ ਵਾਲੇ ਆ ਸਾਰੇ।
ਪਰ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ।
ਸੋ ਹਾਂ।
ਇਹ ਇਮੋਸ਼ਨ ਵੀ ਚੜ੍ਹਦੀ ਕਲਾ ਵਾਲਾ ਹੈ, ਐਵੇਂ ਕਿਸੇ ਦੇ ਅੱਖਾਂ 'ਚ ਅੱਥਰੂ ਨਹੀਂ ਭਰਦੇ।